ਪੈਟਰੋਲ ਦਾ ਟੈਂਕ ਫਟ ਗਿਆ ਬਾਈ, ਟਾਇਰ ਫਟ ਗਿਆ, ਬਹੁਤ ਬੁਰਾ ਹੋ ਗਿਆ। ਟਾਇਰ ਨਾਲ ਆਇਓ ਕੋਈ ਵੀ ਅੰਦਰ ਇੱਥੇ।
ਭੈਣ ਚੋ ਅੱਗ ਵੀ ਲੱਗ ਸਕਦੀ ਹੈ ਤਾਂ। ਕੱਢਦੀ ਹੈ ਕਿ ਨਾ ਕੱਢੀ ਗੱਡੀ? ਭਈਆ ਪਿੱਛੇ।
ਇਹ ਖੰਨਾ ਬੱਸ ਸਟੈਂਡ ਦੇ ਕੋਲ ਅੱਗ ਲੱਗੀ ਹੈ ਜੀ, ਪੁਲ ਦੇ ਉੱਪਰ। ਇਹ ਟੈਂਕਰ ਨੂੰ ਅੱਗ ਲੱਗੀ ਲੱਗਦੀ ਹੈ ਜੀ, ਕਿਸੇ ਟੈਂਕਰ ਨੂੰ। ਪਟਾਕੇ ਪੈ ਰਹੇ ਨੇ ਪੂਰੇ, ਅੱਗ ਪੂਰੀ ਫੈਲ ਚੁੱਕੀ ਆ, ਭਿਆਨਕ ਅੱਗ ਆ ਪੂਰੀ। ਤੇਲ ਵਾਲੀ ਗੱਡੀ ਨੂੰ ਮਰੀ ਲੱਗੀ ਆ?
ਹਾਂ ਹਾਂ, ਹੁਣੇ ਲੱਗੀ ਆ, ਔਰ ਕਿੱਥੇ ਪਹੁੰਚ ਗਈ, ਡਰਾਈਵਰ ਵਿੱਚ ਮਰ ਗਿਆ।
ਮਰ ਗਿਆ?
ਮਰ ਗਿਆ, ਮੁੱਕ ਗਿਆ ਹੁਣ।
ਇਹ ਕਿਸੇ ਟੈਂਕਰ ਨੂੰ ਅੱਗ ਲੱਗੀ ਆ ਜੀ ਤੇਲ ਵਾਲੇ ਨੂੰ। ਦੇਖੋ ਕਿੰਨੀ ਅੱਗ ਫੈਲ ਚੁੱਕੀ ਆ, ਗਾਂਹ ਤੇ ਗਾਂਹ ਵਧੀ ਜਾ ਰਹੀ ਆ। ਖੰਨਾ ਬੱਸ ਸਟੈਂਡ, ਅਮਲੋਹ ਚੌਂਕ।